पढ़ना, ठीक है। व्याकरण, देखो, व्याकरण जब हम पढ़ते हैं, ग्रामर जब हम पढ़ते हैं, हमें लगता है कि मुश्किल है, लेकिन मुश्किल नहीं है। जब भी हम कोई शब्द बोलते हैं तो वो किसी भाषा से रिलेट करता है, करता है कि नहीं करता है? तो सबसे पहले तो हम व्याकरण में क्या देखेंगे? बोली। बोली क्या होती है? जो शब्द हम बोल रहे हैं वो किसी ना किसी भाषा से आए हुए हैं, है ना? ये और इन शब्दों से हम क्या कर रहे हैं? अपने मन के विचार प्रकट कर रहे हैं। एक दूसरे के सामने हम अपने विचारों को किसी माध्यम से प्रकट करेंगे ना, किसी माध्यम से ही बताएंगे, है ना? समझ आ रहा है? जब हम बोल रहे हैं वो कोई लैंग्वेज होगी, हिंदी होगी, इंग्लिश होगी, पंजाबी होगी, कोई तो होगी। तो वैसे तो हिंदी में भाषा बोला जाता है, बोली को भाषा, है ਨਾ? ਲੇਕਿਨ ਪੰਜਾਬੀ ਦੇ ਵਿੱਚ ਭਾਸ਼ਾ ਨੂੰ ਬੋਲੀ ਕਿਹਾ ਜਾਂਦਾ ਹੈ। ਪੰਜਾਬੀ ਬੋਲੀ, ਪੰਜਾਬੀ ਬੋਲੀ ਪੰਜਾਬੀ ਦੇ ਅੰਦਰ ਦੱਸਿਆ ਜਾਂਦਾ ਹੈ। ਹੁਣ ਅਸੀਂ ਵੇਖਾਂਗੇ ਬੋਲੀ ਕਹਿੰਦੇ ਕਿਸ ਨੂੰ ਹੈ। ਜਿਨ੍ਹਾਂ ਸ਼ਬਦਾਂ ਰਾਹੀਂ, ਇੱਥੇ ਬਹੁਤ ਇੰਪੋਰਟੈਂਟ ਹੈ ਸ਼ਬਦਾਂ ਰਾਹੀਂ। ਅਸੀਂ ਜਿਹੜੀ ਵੀ ਗੱਲ ਕਰਦੇ ਹਾਂ, ਕਿਸ ਨਾਲ ਕਰਦੇ ਹਾਂ? ਸ਼ਬਦਾਂ ਨਾਲ ਕਰਦੇ ਹਾਂ ਨਾ। ਜਿਨ੍ਹਾਂ ਸ਼ਬਦਾਂ ਰਾਹੀਂ ਮਨੁੱਖ ਆਪਣੇ ਮਨ ਦੇ ਭਾਵਾਂ ਅਤੇ ਵਿਚਾਰਾਂ ਨੂੰ, ਮਨ ਦੇ ਭਾਵਾਂ ਤੇ ਵਿਚਾਰਾਂ ਨੂੰ ਇੱਕ ਦੂਜੇ ਦੇ ਸਾਹਮਣੇ ਸਾਂਝਾ ਕਰਦਾ ਹੈ, ਇੱਕ ਦੂਜੇ ਦੇ ਸਾਹਮਣੇ ਸਾਂਝਾ ਕਰਦਾ ਹੈ, ਉਹਨਾਂ ਬੋਲਾਂ ਦੇ ਸੰਗ੍ਰਹਿ ਨੂੰ। ਜਿਹੜੀ ਗੱਲ ਮੈਂ ਤੁਹਾਨੂੰ ਦੱਸ ਰਹੀ ਹਾਂ ਉਹ ਹੈ ਕੀ ਹੈ? ਬੋਲਾਂ ਦਾ ਇੱਕ ਸੰਗ੍ਰਹਿ ਹੈ। ਉਹਨਾਂ ਬੋਲਾਂ ਦੇ ਸੰਗ੍ਰਹਿ ਨੂੰ ਬੋਲੀ ਕਿਹਾ ਜਾਂਦਾ ਹੈ। ਸਮਝ ਆ ਰਿਹਾ ਹੈ? ਚੰਗੀ ਤਰ੍ਹਾਂ ਸਮਝ ਆ ਗਿਆ? ਫਿਰ ਤੋਂ ਵੇਖਾਂਗੇ, ਜਿਨ੍ਹਾਂ ਸ਼ਬਦਾਂ ਰਾਹੀਂ ਮਨੁੱਖ ਆਪਣੇ ਮਨ ਤੇ ਭਾਵਾਂ ਅਤੇ ਵਿਚਾਰਾਂ ਨੂੰ ਇੱਕ ਦੂਜੇ ਨਾਲ ਸਾਂਝਾ ਕਰਦਾ ਹੈ। ਮਨ ਦੇ ਵਿੱਚ ਕੋਈ ਗੱਲ ਆਈ, ਮੈਂ ਕਿਸੇ ਨੂੰ ਕੋਈ ਪ੍ਰਸ਼ਨ ਪੁੱਛਣਾ ਹੈ ਤੇ ਮੈਂ ਕੀ ਕਹਾਂਗੀ? ਹੱਥ ਨਾਲ ਹੋ ਜਾਏਗਾ? ਨਹੀਂ ਨਾ, ਉਹ ਪੁੱਛੇਗੀ ਨਾ ਕਿ ਤੁਸੀਂ ਕੀ ਕਹਿ ਰਹੇ ਹੋ, ਤੇ ਦੱਸਣਾ ਪਵੇਗਾ। ਦੱਸਣ ਲਈ ਕੀ ਕਰਨਾ ਪਵੇਗਾ? ਕੁਝ ਸ਼ਬਦ ਬੋਲਣੇ ਪਏਂਗੇ, ਹੈ ਨਾ? ਤੇ ਜਿਹੜੇ ਉਹ ਸ਼ਬਦ ਹਨ, ਜਿਹੜੇ ਉਹ ਬੋਲ ਹਨ, ਉਹਨਾਂ ਬੋਲਾਂ ਦੇ ਸੰਗ੍ਰਹਿ ਨੂੰ, ਉਹਨਾਂ ਬੋਲਾਂ ਦੇ ਸੰਗ੍ਰਹਿ ਨੂੰ ਬੋਲੀ ਕਿਹਾ ਜਾਂਦਾ ਹੈ। ਸਮਝ ਆ ਗਿਆ? ਹੁਣ ਅਸੀਂ ਅੱਗੇ ਵੇਖਾਂਗੇ ਬੋਲੀ, ਕੋਈ ਵੀ ਬੋਲੀ ਜਿਹੜੀ ਹੈ ਉਹਦੇ ਕਿੰਨੇ ਪ੍ਰਕਾਰ, ਕਿੰਨੇ ਵਰਗਾਂ ਦੇ ਵਿੱਚ ਉਹ ਵੰਡੀ ਹੁੰਦੀ ਹੈ। ਠੀਕ ਹੈ? ਕੋਈ ਵੀ ਬੋਲੀ ਦੇ ਵਿੱਚ ਬੋਲ ਹੁੰਦੇ ਹਨ, ਮਤਲਬ ਵਰਣ ਹੁੰਦੇ ਹਨ। ਸਭ ਤੋਂ ਛੋਟੀ ਇਕਾਈ ਹੁੰਦੀ ਹੈ ਵਰਣ। ਕਿਸੇ ਵੀ ਬੋਲੀ ਦੀ ਸਭ ਤੋਂ ਛੋਟੀ ਇਕਾਈ ਹੁੰਦੀ ਹੈ ਵਰਣ, ਜਾਂ ਅਸੀਂ ਪੰਜਾਬੀ ਵਿੱਚ ਕਹਿ ਸਕਦੇ ਹਾਂ ਅੱਖਰ। ਸਭ ਤੋਂ ਛੋਟੀ ਇਕਾਈ ਕੀ ਹੈ? ਅੱਖਰ। ਉਹਦੇ ਬਾਅਦ ਜਦੋਂ ਅੱਖਰ ਕੀ ਹੁੰਦਾ ਹੈ, ਹੁਣ ਅਸੀਂ ਇੱਥੇ ਵਿਆਖਿਆ ਵੀ ਕਰ ਸਕਦੇ ਹਾਂ, ਇਸ ਦੀ ਪਰਿਭਾਸ਼ਾ ਦੇ ਸਕਦੇ ਹਾਂ ਕਿ ਅੱਖਰ ਕੀ ਹੁੰਦਾ ਹੈ। ਜਿਹੜੇ ਸ਼ਬਦਾਂ ਨੂੰ ਬਣਾਉਂਦੇ ਨੇ, ਜਿਹੜੇ ਕਿਸੇ ਭਾਸ਼ਾ ਦੇ ਸਭ ਤੋਂ ਛੋਟੀ ਇਕਾਈ ਅੱਖਰ ਕਹਾਉਂਦੀ ਹੈ, ਜਿਹੜੀ ਸ਼ਬਦਾਂ ਦੇ ਨਿਰਮਾਣ ਦੇ ਵਿੱਚ ਸਾਡੀ ਸਹਾਇਤਾ ਕਰਦੀ ਹੈ। ਠੀਕ ਹੈ?
ਪਰ ਕੀ ਹੁੰਦਾ ਹੈ, ਅਸੀਂ ਆਪਣੀ ਕੋਈ ਗੱਲਬਾਤ ਕਹਿ ਰਹੇ ਹਾਂ, ਕ ਖ ਗ ਕਹਿ ਕੇ ਤਾਂ ਹਮ ਕੋਈ ਬਾਤ ਨਹੀਂ ਕਰ ਸਕਦੇ ਨਾ, ਤੇ ਅਸੀਂ ਲਗਾ ਮਾਤਰਾਵਾਂ ਦਾ ਪ੍ਰਯੋਗ ਕਰਦੇ ਨੇ। ਉਹਨਾਂ ਦੇ ਨਾਲ ਕੀ ਕਰਦੇ ਨੇ? ਲਗਾ ਮਾਤਰਾਵਾਂ ਦਾ ਪ੍ਰਯੋਗ ਕਰਦੇ ਨੇ। ਫਿਰ ਜਦੋਂ ਲਗਾ ਮਾਤਰਾ ਵੀ ਹੋ ਗਈ, ਪਰ ਫਿਰ ਵੀ ਕੁਝ ਅਜਿਹੀਆਂ ਗੱਲਾਂ ਹੋ ਜਾਂਦੀਆਂ ਨੇ ਜਿਹੜੀ ਕੰਪਲੀਟ ਨਹੀਂ ਹੋ ਪਾਉਂਦੀ। ਜਿਵੇਂ ਮੈਂ ਬੱਚਾ ਕਹਿਣਾ ਹੈ, ਜਿਵੇਂ ਮੈਂ ਦੱਸਣਾ ਹੈ ਬੱਚਾ, ਹੁਣ ਬੱਚਾ ਦੇ ਵਿੱਚ ਕੀ ਹੈ, ਮੈਂ ਅੱਖਰ ਵੀ ਲਾ ਲਿਆ, ਲਗਾ ਵੀ ਲਾ ਲਈ, ਪਰ ਫਿਰ ਵੀ ਮੈਨੂੰ ਇੱਕ ਕੁਛ ਅਜਿਹੀ ਚੀਜ਼ ਦੀ ਕੋਈ ਮੇਰੀ ਜੋ ਮੁਖ ਵਿੱਚੋਂ ਧਵਨੀ ਨਿਕਲ ਰਹੀ ਹੈ, ਮੇਰੇ ਮੂੰਹ ਵਿੱਚੋਂ ਧਵਨੀ ਨਿਕਲ ਰਹੀ ਹੈ, ਉਹ ਕੁਛ ਹੋਰ ਵੀ ਨਿਕਲ ਰਹੀ ਹੈ। ਉਸ ਨੂੰ ਕੰਪਲੀਟ ਕਰਨ ਲਈ ਮੈਂ ਕੀ ਕੀਤਾ, ਅਗਰ ਮੈਂ ਇਸ ਨੂੰ ਦੇਖੋ ਪੂਰਾ ਕਰਦੀ ਹਾਂ ਤਾਂ ਬੱਚਾ, ਦੋ ਚਾ ਲਗਾਵਾਂ ਤੇ ਇਹ ਕੀ ਬਣ ਜਾਏਗਾ? ਬਚ ਚਾ, ਹੈ ਨਾ? ਕੰਪਲੀਟ ਨਹੀਂ ਹੋ ਰਹੀ, ਪਰ ਮੈਨੂੰ ਬੱਚਾ ਕਹਿਣਾ ਹੈ, ਤੇ ਬੱਚਾ ਕਹਿਣ ਲਈ ਮੈਂ ਕਿਸ ਦੀ ਵਰਤੋਂ ਕਰਾਂਗੀ? ਅੱਧਕ ਦੀ। ਅੱਧਕ ਦੀ। ਤਾਂ ਅੱਧਕ ਕੀ ਹੋ ਜਾਵੇਗਾ ਸਾਡਾ? ਲਗਾ ਅੱਖਰ। ਜਦੋਂ ਕੋਈ ਗੱਲ ਅੱਖਰ ਲਗਾ ਅੱਖਰ ਨਾਲੋਂ ਪੂਰੀ ਨਾ ਹੋ ਸਕਣ ਤਾਂ ਲਗਾ ਅੱਖਰ ਦਾ ਪ੍ਰਯੋਗ ਕੀਤਾ ਜਾਂਦਾ ਹੈ। ਸਮਝ ਆ ਗਿਆ? ਚੰਗੀ ਤਰ੍ਹਾਂ ਸਮਝ ਆ ਗਿਆ? ਹੁਣ ਵੇਖੋ, ਦੇਖੋ ਪੰਜਾਬੀ ਦੇ ਵਿੱਚੋਂ ਕਿੰਨੇ ਕਿੰਨੇ ਅੱਖਰ ਹੁੰਦੇ ਨੇ? 35 ਅੱਖਰ ਹੁੰਦੇ ਨੇ, ਠੀਕ ਹੈ? 35 ਅੱਖਰ ਹੁੰਦੇ ਨੇ। ਔਰ ਨਾਲੇ ਹੋਰ ਕੀ ਹੁੰਦਾ ਹੈ? 6 ਹੁੰਦੇ ਨੇ ਪੈਰੀ ਬਿੰਦੀ ਵਾਲੇ, ਪੈਰੀ ਬਿੰਦੀ ਵਾਲੇ ਅੱਖਰ, ਠੀਕ ਹੈ? ਲਗਾ ਮਾਤਰਾਵਾਂ ਕਿੰਨੀਆਂ ਹੁੰਦੀਆਂ ਨੇ? 10 ਲਗਾ ਮਾਤਰਾਵਾਂ ਹੁੰਦੀਆਂ ਨੇ। ਤੇ ਲਗਾ ਅੱਖਰ ਕਿੰਨੇ ਹੁੰਦੇ ਨੇ? 3 ਲਗਾ ਅੱਖਰ ਹੁੰਦੇ ਨੇ। ਕਿਹੜੇ ਕਿਹੜੇ ਹੁੰਦੇ ਨੇ ਲਗਾ ਅੱਖਰ? ਬਿੰਦੀ, ਟਿੱਪੀ ਤੇ ਅੱਧਕ। ਇਹ ਸਮਝ ਆ ਗਿਆ? ਇਹਨਾਂ ਨੂੰ ਅੱਗੇ ਡਿਟੇਲ ਦੇ ਵਿੱਚ ਪੜਾਂਗੇ, ਪਰ ਪਹਿਲੇ ਇਹ ਉੱਪਰ ਉੱਪਰ ਤੋਂ ਪੜਨਾ ਹੈ, ਠੀਕ ਹੈ? ਤੁਸੀਂ ਇਹ ਸਮਝ ਆ ਗਿਆ ਇੱਥੇ ਅੱਖਰ ਕੀ ਹੁੰਦਾ ਹੈ, ਲਗਾ ਅੱਖਰ ਕੀ ਹੁੰਦਾ ਹੈ, ਲਗਾ ਮਾਤਰਾਵਾਂ ਕੀ ਹੁੰਦਾ ਹੈ, ਠੀਕ ਹੈ? ਇਸ ਤੋਂ ਬਾਅਦ ਅਸੀਂ ਵੇਖਾਂਗੇ ਵਿਆਕਰਣ। ਵਿਆਕਰਣ ਕੀ ਹੁੰਦੀ ਹੈ? ਜਦੋਂ ਅਸੀਂ ਕੋਈ ਭਾਸ਼ਾ ਤੇ ਨਿਰਮਾਣ ਕਰ ਲਈ ਹੈ ਨਾ, ਹੁਣ 10 ਲੋਕਾਂ ਨੇ ਬੈਠ ਕੇ ਕਿਸੇ ਭਾਸ਼ਾ ਦਾ ਨਿਰਮਾਣ ਕਰ ਲਿਆ, ਪਰ ਉਸ ਬੋਲੀ ਨੂੰ ਸਾਰੀ ਦੁਨੀਆ ਦੇ ਵਿੱਚ ਫੈਲਾਉਣ ਲਈ, ਜ਼ਿਆਦਾ ਲੋਕਾਂ ਦੇ ਵਿੱਚ ਬੋਲਣ ਲਈ ਕੁਝ ਨਿਯਮ ਤੇ ਬਣਾਉਣੇ ਪੜਦੇ ਨਾ, ਕੁਝ ਨਿਯਮ ਬਣਾਉਣੇ ਪੈਂਦੇ ਹਨ। ਉਹਨਾਂ ਨਿਯਮਾਂ ਨੂੰ ਵਿਆਕਰਣ ਕਿਹਾ ਜਾਂਦਾ ਹੈ। ਵਿਆਕਰਣ ਕੀ ਕਰਦੀ ਹੈ? ਵਿਆਕਰਣ ਕਿਸੇ ਭਾਸ਼ਾ ਨੂੰ ਠੀਕ ਢੰਗ ਨਾਲ ਬੋਲਣ ਲਿਖਣ ਦੇ ਨਿਯਮ ਦੱਸਦੀ ਹੈ। ਵਿਆਕਰਣ ਕੀ ਕਰਦੀ ਹੈ?
ਦੱਸੋ? ਕਿਸੇ ਭਾਸ਼ਾ ਨੂੰ ਜਾਂ ਕਿਸੇ ਬੋਲੀ ਦੇ ਠੀਕ ਲਿਖਣ ਜਾਂ ਬੋਲਣ ਦੇ ਨਿਯਮ ਦੱਸਦੀ ਹੈ। ਵਿਆਕਰਣ ਉਹ ਗ੍ਰੰਥ ਹੁੰਦਾ ਹੈ, ਉਹ ਸਾਧਨ ਹੁੰਦਾ ਹੈ ਜਿਸ ਦੇ ਨਾਲ ਅਸੀਂ ਕਿਸੇ ਬੋਲੀ ਦੇ ਸ਼ੁੱਧ ਰੂਪ ਵਿੱਚ ਲਿਖਣ ਜਾਂ ਬੋਲਣ ਨੂੰ ਸਿੱਖਦੇ ਹਾਂ। ਇੰਨਾ ਠੀਕ ਸਮਝ ਆ ਗਿਆ? ਤੇ ਵਿਆਕਰਣ ਕਿੰਨੇ ਭਾਗਾਂ ਦੇ ਵਿੱਚ ਸਾਨੂੰ ਦੱਸਦੀ ਹੈ? ਤਿੰਨ ਭਾਗਾਂ ਦੇ ਵਿੱਚ ਸਾਨੂੰ ਦੱਸਦੀ ਹੈ ਕਿ ਇਸ ਦਾ ਵਿਸ਼ਲੇਸ਼ਣ ਕੀਤਾ ਜਾ ਸਕਦਾ ਹੈ। ਕਿਹੜੇ ਕਿਹੜੇ ਤਿੰਨ ਭਾਗ ਹਨ? ਵਰਣ ਬੋਧ, ਸ਼ਬਦ ਬੋਧ, ਵਾਕ ਬੋਧ। ਵਰਣ ਬੋਧ, ਵਰਣ ਬੋਧ ਯਾਨੀ ਜਿਹੜੇ ਅੱਖਰ ਹਾਂ, ਅਸੀਂ ਪਿੱਛੇ ਵੇਖ ਕੇ ਆਏ, ਅੱਖਰ ਨੂੰ ਹੀ ਵਰਣ ਕਿਹਾ ਜਾਂਦਾ ਹੈ। ਪੰਜਾਬੀ ਦੇ ਵਿੱਚ ਕਿੰਨੇ ਅੱਖਰ ਨੇ? 35 ਅੱਖਰ ਨੇ। ਔਰ 6 ਕੀ ਨੇ? ਪੈਰੀ ਬਿੰਦੀ ਵਾਲੇ ਅੱਖਰ ਨੇ, ਠੀਕ ਹੈ। ਤੇ ਵਰਣ ਬੋਧ ਦੇ ਵਿੱਚ ਇਹਨਾਂ ਦੇ ਠੀਕ ਲਿਖਣ ਪੜ੍ਹਨ ਨੂੰ ਦੱਸਿਆ ਜਾਂਦਾ ਹੈ। ਵਰਣ ਬੋਧ ਦੇ ਵਿੱਚ ਇਹਨਾਂ ਨੂੰ ਦੱਸਿਆ ਜਾਏਗਾ। ਇਹਨਾਂ ਨੂੰ ਅੱਗੇ ਵੀ ਤਿੰਨ ਭਾਗਾਂ ਦੇ ਵਿੱਚ ਅਸੀਂ ਵੰਡ ਸਕਦੇ ਹਾਂ, ਉਹੀ ਜੋ ਮੈਂ ਪਿੱਛੇ ਦੱਸੇ ਸੀ ਤੁਹਾਨੂੰ। ਪਹਿਲਾ ਅੱਖਰ, ਫਿਰ ਲਗਾ ਮਾਤਰਾਵਾਂ, ਤੇ ਅੱਗੇ ਲਗਾ ਅੱਖਰ, ਲਗਾ ਅੱਖਰ। ਇਹ ਤਿੰਨ ਭੇਦ ਨੇ, ਇਹਨਾਂ ਦੇ ਵਿੱਚ ਅਸੀਂ ਵੇਖਾਂਗੇ ਲਗਾ ਮਾਤਰਾਵਾਂ ਕਿੰਨਾ ਕਿੰਨਾ ਅੱਖਰਾਂ ਦੇ ਨਾਲ ਲੱਗਦੀ ਨੇ, ਠੀਕ ਹੈ। ਔਰ ਲਗਾ ਅੱਖਰ ਯਾਨੀ ਬਿੰਦੀ, ਟਿੱਪੀ, ਅੱਧਕ, ਇਹ ਕਿੰਨਾ ਮਾਤਰਾਵਾਂ ਦੇ ਨਾਲ ਲੱਗਦੇ ਨੇ, ਠੀਕ ਹੈ। ਇਹਨਾਂ ਸਾਰਿਆਂ ਦੇ ਜਿਹੜੇ ਰੂਲ ਹਨ, ਉਹ ਅਸੀਂ ਇਹਨਾਂ ਦੇ ਵਿੱਚ ਵੇਖਾਂਗੇ। ਅੱਗੇ ਹੈ ਸ਼ਬਦ ਬੋਧ। ਜਦੋਂ ਅੱਖਰਾਂ ਤੋਂ ਸ਼ਬਦ ਬਣਦੇ ਨੇ, ਉਹਨਾਂ ਦੇ ਕੁਝ ਨਿਯਮ ਹੁੰਦੇ ਨੇ। ਅੱਖਰ ਤੋਂ ਸ਼ਬਦ ਬਣਨ ਲਈ ਕੁਝ ਨਿਯਮ ਹੁੰਦੇ ਨੇ। ਉਹਦੇ ਵਿੱਚ ਸੰਧੀ ਆ ਗਿਆ, ਸਮਾਸ ਆ ਗਏ ਸਾਡੇ, ਠੀਕ ਹੈ, ਤਤਸਮ ਸ਼ਬਦ, ਤਦਭਵ ਸ਼ਬਦ, ਉਪਸਰਗ, ਪ੍ਰਤਿਯ, ਇਹ ਸਾਰੇ ਕਿਸ ਦੇ ਵਿੱਚ ਆਉਂਦੇ ਨੇ? ਸ਼ਬਦਾਂ ਦੇ ਵਿੱਚ ਆਉਂਦੇ ਨੇ। ਪਰ ਇਹਨਾਂ ਦਾ ਵਰਗੀਕਰਨ ਅਸੀਂ ਕਰਦੇ ਨੇ 8 ਤਰ੍ਹਾਂ ਤੋਂ। ਨਾਂਵ, ਪੜਨਾਂਵ, ਨਾਂਵ, ਪੜਨਾਂਵ, ਵਿਸ਼ੇਸ਼ਣ, ਕਿਰਿਆ, ਕਿਰਿਆ ਬੋਲਤੇ हैं ਪੰਜਾਬੀ ਦੇ ਵਿੱਚ, ਕਿਰਿਆ ਵਿਸ਼ੇਸ਼ਣ, ਸੰਬੰਧਕ, ਯੋਜਕ ਔਰ ਵਿਸਮਿਕ। ਧਕ, ਯੋਜਕ ਅਤੇ ਵਿਸਮਿਕ।
ਠੀਕ ਹੈ? ਇਹਨਾਂ 8 ਭਾਗਾਂ ਦੇ ਵਿੱਚ ਅਸੀਂ ਸ਼ਬਦ ਬੋਧ ਦੇ ਬਾਰੇ ਜਾਣਦੇ ਹਨ। ਠੀਕ ਹੈ? ਅੱਗੇ ਹੈ ਵਾਕ ਬੋਧ। ਵਾਕ ਬੋਧ ਦੇ ਵਿੱਚ ਸ਼ਬਦਾਂ ਤੋਂ ਠੀਕ ਢੰਗ ਨਾਲ ਵਾਕ ਕਿਵੇਂ ਬਣਦੇ ਨੇ, ਉਹਨਾਂ ਦਾ ਪਤਾ ਸਾਨੂੰ ਚੱਲਦਾ ਹੈ ਕਿ ਸ਼ਬਦਾਂ ਤੋਂ ਅਸੀਂ ਵਾਕ ਕਿਵੇਂ ਬਣਾਈਏ। ਔਰ ਵਾਕ ਕਿੰਨੇ ਪ੍ਰਕਾਰ ਦੇ ਹੁੰਦੇ ਨੇ? ਬਹੁਤ ਤਰ੍ਹਾਂ ਦੇ ਵਾਕ ਹੁੰਦੇ ਹਨ। ਮੇਨ ਤਿੰਨ ਇੰਜ ਵਰਤੇ ਜਾਂਦੇ ਨੇ ਕਿ ਸਰਲ ਵਾਕ ਬਣਾ ਦਿੱਤਾ, ਫਿਰ ਉਹਦਾ ਸੰਯੁਕਤ ਵਾਕ ਬਣਾ ਦਿੱਤਾ ਤੇ ਮਿਸ਼ਰਤ ਵਾਕ ਬਣਾ ਦਿੱਤਾ। ਠੀਕ ਹੈ? ਇਸ ਪ੍ਰਕਾਰ ਦੇ ਤਿੰਨ ਪ੍ਰਕਾਰਾਂ ਦੇ ਵਿੱਚ। ਔਰ ਵਾਕ ਸਿਰਫ ਇਹਦੇ ਨਾਲ ਹੀ ਭੇਦ ਨਹੀਂ ਹੁੰਦੇ, 8 ਤਰ੍ਹਾਂ ਕੇ ਹੋਰ ਭੇਦ ਵੀ ਹੁੰਦੇ ਹਨ, ਜਿਵੇਂ ਆਗਿਆਵਾਚਕ ਵਾਕ ਹੁੰਦਾ ਹੈ, ਨਿਸ਼ੇਧਵਾਚਕ ਵਾਕ ਹੁੰਦਾ ਹੈ, ਉਹ ਸਾਰੇ ਅੱਗੇ ਅਸੀਂ ਪੜਾਂਗੇ। ਠੀਕ ਹੈ? ਤੇ ਹੁਣ ਸਮਝ ਆ ਗਿਆ ਇੰਨਾ? ਇਹ ਥੀ ਸਾਡੀ ਵਿਆਕਰਣ, ਲਗਾ ਅੱਖਰ ਔਰ ਬੋਲੀ। ਇਹਦਾ ਤੁਸੀਂ ਕੱਲ।